ਗੈਸ ਦੀ ਚੋਰੀ ਆਪਾਂ ਸਾਰਿਆਂ ਨੇ ਸੁਣਿਆ ਵੀ ਗੈਸ ਹੈ ਜਿਹੜੀ ਸਿਲੰਡਰਾਂ ਦੇ ਵਿੱਚੋਂ ਚੋਰੀ ਕੀਤੀ ਜਾਂਦੀ ਹੈ, ਪਰ ਕੀ ਤੁਹਾਨੂੰ ਪਤਾ ਹੈ ਜਿਹੜੇ ਵੱਡੇ ਕੈਪਸੂਲ ਨੇ, ਜਿਨ੍ਹਾਂ ਨੂੰ ਵੱਡੇ ਟੈਂਕਰ ਕਹਿ ਦਿੰਦੇ ਆਪਾਂ, ਜਦੋਂ ਉਹ ਇੰਡੀਅਨ ਆਇਲ ਕਾਰਪੋਰੇਸ਼ਨ ਮੰਨ ਲਓ ਜਲੰਧਰ ਦੇ ਵਿੱਚੋਂ ਸਪਲਾਈ ਲਈ ਨਿਕਲਦੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਤਾਂ ਇਧਰੋਂ ਨਿਕਲਦੇ ਆ, ਇੱਧਰ ਆ ਕੇ ਉਹਦੇ ਵਿੱਚੋਂ ਗੈਸ ਦੀ ਜਿਹੜੀ ਚੋਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਡਰਾਈਵਰ ਦੀ ਮਿਲੀ ਭੁਗਤ, ਉੱਥੇ ਪਾਰਕਿੰਗ ਦੇ ਵਿੱਚ ਜਿੱਥੇ ਇਹ ਲਾ ਕੇ ਗੈਸ ਚੋਰੀ ਹੁੰਦੀ ਹੈ ਉਹਨਾਂ ਦੀ ਮਿਲੀ ਭੁਗਤ। ਕਿਤੇ ਨਾ ਕਿਤੇ ਜਿਹੜੇ ਸਵਾਲ ਉੱਠਦੇ ਨੇ ਉਹ ਪ੍ਰਸ਼ਾਸਨ ਤੇ ਵੀ ਉੱਠਦੇ ਆ, ਪੁਲਿਸ ਅਧਿਕਾਰੀਆਂ ਤੇ ਵੀ ਉੱਠਦੇ ਆ, ਕਿਉਂਕਿ ਇਹ ਜਿਹੜੇ ਚੋਰ ਨੇ, ਗੈਸ ਦੀ ਚੋਰੀ ਕਰਨ ਵਾਲੇ ਆ, ਇਹ ਸਿਰਫ ਚੋਰੀ ਨਹੀਂ ਕਰਦੇ, ਨਾਲ ਨਾਲ ਸਾਡੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਨੇ। ਕਿਸੇ ਸਮੇਂ ਵੀ ਜਲੰਧਰ ਦੇ ਇਸ ਪਾਰਕਿੰਗ ਦੇ ਵਿੱਚ ਜੇ ਧਮਾਕਾ ਹੋ ਗਿਆ ਤਾਂ ਪੂਰੇ ਸ਼ਹਿਰ ਨਹੀਂ ਤਾਂ ਅੱਧਾ ਸ਼ਹਿਰ ਹਵਾ ਚ ਉੱਡ ਜਾਊਗਾ।
ਅੱਡੇ ਦੋ ਆ ਉਹਨਾਂ ਦੇ,
ਪੰਧੇਰੀਆਂ ਲਿਆਂਦੀਆਂ ਜੀ ਇਹਨਾਂ ਨੇ।
ਤੁਹਾਨੂੰ ਸ਼ਾਇਦ ਇੱਕ ਦਾ ਪਤਾ ਹੋਊਗਾ।
ਦੋ ਅੱਡੇ ਉਹਨਾਂ ਨੇ।
ਹਾਂਜੀ,
ਸਾਨੂੰ ਤਾਂ ਜਿਹੜਾ ਹੁਣ ਕੀਤਾ ਉਹਦਾ ਦੱਸਿਆ ਉਹਨਾਂ ਨੇ, ਪਹਿਲਾਂ ਕਹਿੰਦਾ ਸੀ ਬੰਦ ਕਰਤਾ।
ਮੈਂ ਤੁਹਾਨੂੰ ਦਿਖਾ ਲੂੰਗਾ ਨਾ ਜਦੋਂ ਤੁਸੀਂ ਮੇਰੇ ਨਾਲ ਗਏ ਉੱਥੇ ਨੂੰ।
ਆਹ ਨਹੀਂ ਠੀਕ ਆ, ਵਧੀਆ ਸਗੋਂ।
ਹਾਂਜੀ, ਮੈਂ ਦਿਖਾ ਲੂੰਗਾ ਦੋਨੇ ਹੀ।
ਅਸੀਂ ਪਹਿਲਾਂ ਵੀ ਖਬਰ ਨਸ਼ਰ ਕੀਤੀ ਸੀ ਵੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਇਹ ਪਲਾਂਟ ਲੱਗੇ ਹੋਏ ਨੇ, ਅਲੱਗ-ਅਲੱਗ ਸ਼ਹਿਰਾਂ ਨੂੰ ਜਿੱਥੋਂ ਸਪਲਾਈ ਜਾਂਦੀ ਹੈ, ਹਰ ਰੋਡ ਦੇ ਉੱਤੇ ਕਿਸੇ ਨਾ ਕਿਸੇ ਢਾਬੇ ਦੇ ਉੱਤੇ ਜਾਂ ਕੋਈ ਆਪਣਾ ਅੱਡਾ ਬਣਾ ਕੇ ਇਹ ਚੋਰ ਨੇ, ਜਿਹੜੇ ਗੈਸ ਚੋਰ ਨੇ, ਇਹ ਚੋਰੀ ਕਰਦੇ ਨੇ। ਸਿਰਫ ਸਿਲੰਡਰਾਂ ਦੇ ਵਿੱਚੋਂ ਨਹੀਂ, ਕੈਂਟਰਾਂ ਦੇ ਵਿੱਚੋਂ ਚੋਰੀ ਹੁੰਦੀ ਹੈ। ਤੇ ਉਹ ਖਬਰ ਨੂੰ ਅਸੀਂ ਨਸ਼ਰ ਕੀਤਾ, ਉਸ ਤੋਂ ਬਾਅਦ ਥੋੜਾ ਸਮੇਂ ਲਈ ਠੱਲ ਪਈ, ਪਰ ਹੁਣ ਫਿਰ ਉਸੇ ਤਰ੍ਹਾਂ ਇਹ ਚੋਰ ਨੇ ਜਿਹੜੇ ਰਾਤ ਦੇ ਹਨੇਰੇ 'ਚ ਤਾਂ ਕੀ ਦਿਨ ਦੇ ਵਿੱਚ ਵੀ ਗੈਸ ਚੋਰੀ ਕਰਦੇ ਆ।
ਨਹੀਂ ਨਹੀਂ, ਮੇਰਾ ਉੱਥੇ ਹੀ ਭਾਜੀ ਜੁਗਾੜ, ਮੇਰਾ ਅੱਜ ਦਾ ਨਹੀਂ, ਮੇਰਾ ਉੱਥੇ ਹੀ ਜੁਗਾੜ ਹੈ। ਮੈਂ ਦਸ ਸਾਲ ਦਾ, ਮੇਰਾ ਮੈਂ ਨਹੀਂ ਕਿਤੇ ਕਰਦਾ, ਆਪਣਾ ਫਿਕਸ ਉੱਥੇ ਹੀ ਕੰਮ ਕਰੀਦਾ। ਜਿੱਥੇ ਸਾਡਾ ਅੱਡਾ ਹੈ, ਅਸੀਂ ਚੱਕਵਾਂ ਚੁੱਲ੍ਹਾ ਸਾਡਾ ਕਰਦਾ ਨਹੀਂ, ਸਾਡਾ ਸਾਰਾ ਸਿਸਟਮ ਨਾਲ ਸਾਡਾ ਕੰਮ ਚੱਲਦਾ।
ਗੈਸ ਏਜੰਸੀ ਜਿੱਥੋਂ ਅਸੀਂ ਕਹਿੰਦੇ ਆ ਵੀ ਸਟੈਂਪਡ ਹੋ ਕੇ ਸਾਨੂੰ ਸਿਲੰਡਰ ਮਿਲਦੇ ਨੇ, ਉਹ ਗੈਸ ਏਜੰਸੀਆਂ ਚੋਰਾਂ ਤੋਂ ਗੈਸ ਖਰੀਦਦੀਆਂ ਨੇ। ਕਮਾਲ ਦੀ ਗੱਲ ਹੈ, ਚੋਰਾਂ ਤੋਂ ਗੈਸ ਖਰੀਦਦੀਆਂ ਨੇ ਗੈਸ ਏਜੰਸੀਆਂ ਜਿਹੜੀਆਂ ਅਸੀਂ ਘਰ 'ਚ ਗੈਸ ਵਰਤਦੇ ਹਾਂ।
ਤੇਰਾਂ ਸੌ ਰੁਪਏ ਉਹ ਲੈਂਦੇ, ਹਜ਼ਾਰ ਛੋਟੇ ਲੈਂਦਾ ਜੀ। ਅੱਗੇ ਅਸੀਂ ਪੰਦਰਾਂ ਸੌ ਦੇਈ ਫਿਰ ਸਿੱਧੀ ਗੱਲ ਨੂੰ ਦੋ ਸੌ ਰੁਪਏ ਕਮਾਉਣਾ, ਉਹਨੂੰ ਪਤਾ ਖਰਚਾ ਲਾ ਲਓ।
ਜਲੰਧਰ ਪਠਾਨਕੋਟ ਰੋਡ ਤੇ ਖੜਿਆ, ਮੇਰੇ ਪਿੱਛੇ ਤੁਸੀਂ ਦੇਖੋ ਆ Indian Oil Corporation, Indian Oil Corporation ਜਿਹੜਾ ਬਣਿਆ ਹੋਇਆ ਵੱਡਾ ਅਦਾਰਾ ਹੈ ਭਾਰਤ ਸਰਕਾਰ ਦਾ, ਜਿੱਥੋਂ ਗੈਸ ਦੇ ਟੈਂਕਰ ਆਉਂਦੇ ਆ ਭਰ ਕੇ ਵੱਖ-ਵੱਖ ਸਟੇਸ਼ਨਾਂ ਨੂੰ ਜਾਂਦੇ ਨੇ ਪੂਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ। ਜਿਹੜੇ ਗੈਸ ਚੋਰ ਨੇ ਸ਼ਰੇਆਮ ਕਹਿੰਦੇ ਨੇ, ਪਹਿਲਾਂ ਖਬਰ 'ਚ ਵੀ ਦਿਖਾਇਆ ਸੀ ਅਸੀਂ, ਬੱਦੀ ਵਾਲਾ ਜਿਹੜਾ ਗੈਸ ਚੋਰ ਉੱਥੇ ਪਲਾਂਟ ਦੇ ਪਲਾਂਟ ਦੇ ਅੱਗੇ ਹੀ ਉਹ ਗੱਡੀਆਂ ਖੜਦੀਆਂ ਨੇ, ਉੱਥੇ ਚੋਰੀ ਕਰੀ ਜਾਂਦਾ। ਕਹਿੰਦਾ ਬੜੇ ਬੜੇ ਅਫਸਰਾਂ ਨੂੰ ਅਸੀਂ ਵਗਾਰ ਦਿੰਨੇ ਆ, ਪੈਸੇ ਵੀ ਦਿੰਨੇ ਆ, ਤਾਂ ਕਰਕੇ ਸਾਡਾ ਅੱਜ ਦੇ ਥੋੜੀ ਹੈ, ਬੜੇ ਲੰਮੇ ਸਮੇਂ ਤੋਂ ਕਹਿੰਦਾ ਅਸੀਂ ਤਾਂ ਦਸ, ਬਾਰਾਂ, ਤੇਰਾਂ, ਚੌਦਾਂ ਸਾਲਾਂ ਤੋਂ ਚੋਰੀ ਕਰਦੇ ਆ ਗੈਸ ਦੀ, ਸਾਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ।
ਵੀ ਕਰ ਰਹੇ ਆ, ਦੇਖੋ ਪਰਚਾ ਮੇਰੇ ਤੇ ਦਰਜ ਹੋਣਾ ਬਗਾਰਾ। ਹੁਣ ਸਾਨੂੰ ਤਾਂ ਪਤਾ ਨਹੀਂ ਵੀ ਹੁਣ ਸਾਨੂੰ ਪਤਾ ਇੱਕ ਥੱਲੇ ਤੇ ਲੈ ਕੇ ਟ੍ਰੈਫਿਕ police ਤੇ ਲੈ ਕੇ S P, D S P, Q R T, C I staff ਤੱਕ ਜਿੰਨੇ ਵੀ ਸਾਰੇ ਵਗੈਰਾ ਅਸੀਂ ਕਰਨੀ ਪਈ, ਸਾਨੂੰ ਪਤਾ ਵੀ ਕੰਮ ਕਿੱਦਾਂ ਕਰਦੇ ਇਹਨਾਂ। ਉਹ ਬੰਦਾ ਪੰਜਾਹ ਸੌ ਦੇ ਚੱਕਰ, ਇਹ ਡਰਾਈਵਰਾਂ ਦਾ ਕੋਈ ਦੀਨਮਾਨ।
ਅਸੀਂ ਮੀਡੀਆ ਕਰਮੀ ਹੋਣ ਦੇ ਨਾਤੇ ਸੰਬੰਧਿਤ ਥਾਣਿਆਂ ਨੂੰ ਵੀ ਫੋਨ ਕਰ ਦਿੰਨੇ ਆ, ਤੇ ਹੁਣ ਤਾਂ ਅਸੀਂ ਚੰਡੀਗੜ੍ਹ ਤੱਕ ਗਏ ਅਸੀਂ, ਜਿੱਥੇ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਪੰਜਾਬ ਦਾ ਆਫਿਸ ਆ, ਉੱਥੇ ਗਏ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਲੰਧਰ ਜਾਓ। ਜਲੰਧਰ ਉੱਥੇ ਅਧਿਕਾਰੀਆਂ ਨੂੰ ਮਿਲੇ। ਇਹਨਾਂ ਦੇ ਅਧਿਕਾਰੀ ਸੀਗੇ ਜਿਹੜੇ, ਆ ਕਾਰਡ ਮੇਰੇ ਕੋਲ ਪਿਆ, ਮੁੱਖ ਪ੍ਰਬੰਧਕ, ਚੀਫ ਮੈਨੇਜਰ ਹੈ ਜਿਹੜਾ ਇਹ ਇੰਡੀਅਨ ਬਾਟਲਿੰਗ ਪਲਾਂਟ ਦੇ। ਇਹਨਾਂ ਨੂੰ ਅਸੀਂ ਮਿਲੇ, ਇਹਨਾਂ ਨੇ ਅਨਾਉਂਸਮੈਂਟ ਵੀ ਕੀਤੀ, ਸਾਰਾ ਕੁਝ ਕੀਤਾ, ਪਰ ਗੈਸ ਦੀ ਚੋਰੀ ਹਲੇ ਵੀ ਜਾਰੀ ਹੈ।
ਫੜਾਇਆ ਇਹਦੇ ਕੋਲ ਗੱਡੀਆਂ ਵੀ ਆਪਣੀਆਂ।
ਰਾਮੂ ਰਾਮੂ ਹੁਣ ਕਿਹਨਾਂ ਨਾਲ ਕਰਦਾ ਪਿਆ?
ਰਾਮੂ ਕਾਲੇ ਹੋਣਾ ਨਾ ਜੀ, ਉਹ ਵੀ ਡੀਜ਼ਲ ਪੈਟਰੋਲ ਸਾਰਾ ਦਾ ਉਹ ਧੱਕੀ ਜਾਂਦੇ ਆ ਜੀ।
ਤਿੰਨੋਂ ਜਣੇ।
ਹਾਂਜੀ।
ਪਰ ਇਹਦੇ ਵਿੱਚ ਸਭ ਤੋਂ ਵੱਡਾ ਝੋਲ-ਮੋਲ ਹੁੰਦਾ ਰਸਤੇ ਦੇ ਵਿੱਚ, ਜਿੱਥੇ ਰਸਤੇ ਵਿੱਚ ਡੀਜ਼ਲ ਵੀ ਚੋਰੀ ਹੁੰਦਾ ਤੇ ਗੈਸ ਵੀ ਚੋਰੀ ਹੁੰਦੀ ਹੈ। ਸਭ ਤੋਂ ਵੱਡੀ ਗੱਲ ਹੈ ਕਹਿੰਦੇ ਵੀ ਆ ਨਾ ਤੁਸੀਂ, ਮੈਂ ਤੁਹਾਨੂੰ ਉੱਧਰ ਦਿਖਾਉਣਾ, ਇੱਕ ਮਿੰਟ ਇੱਧਰ ਮਾਰੋ, ਜਿੰਨੇ ਵੀ ਟੈਂਕਰ ਨੇ ਇਹ ਰਸਤੇ ਦੇ ਵਿੱਚ ਸਾਹਮਣੇ ਹੀ ਗੈਸ ਆ ਜਿਹੜੀ ਚੋਰੀ ਹੋਈ ਜਾਂਦੀ ਹੈ। ਇਹ ਤੁਹਾਨੂੰ ਫਿਰ ਅਸੀਂ ਸਾਰਾ ਕੁਝ ਦਿਖਾਵਾਂਗੇ। ਇੱਥੋਂ ਇੰਡੀਅਨ ਆਇਲ ਦੇ ਜਿਹੜੇ ਆਫੀਸਰ ਨੇ, ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਅਸੀਂ ਵੀ ਕਿਸ ਤਰ੍ਹਾਂ ਇਹ ਤੁਹਾਡੀ ਨੱਕ ਦੇ ਹੇਠਾਂ ਜਿਹੜੀ ਗੈਸ ਚੋਰੀ ਹੋ ਰਹੀ ਹੈ। ਜਲੰਧਰ ਦੀ ਗੱਲ ਕਰਦੇ ਹਾਂ, ਜਲੰਧਰੋਂ ਜਦੋਂ ਇੰਡੀਅਨ ਆਇਲ ਕਾਰਪੋਰੇਸ਼ਨ ਚੋਂ ਇਹ ਕੈਪਸੂਲ ਨਿਕਲਦੇ ਨੇ, ਮਤਲਬ ਜੇ ਆਪਾਂ ਆਮ ਭਾਸ਼ਾ 'ਚ ਕਹੀਏ ਟੈਂਕਰ ਜਿਨ੍ਹਾਂ ਨੂੰ ਕਹਿੰਦੇ ਆ, ਨਿਕਲਦੇ ਨੇ, ਤਾਂ ਸਾਹਮਣੇ ਪਾਰਕਿੰਗ ਹੈ, ਉੱਥੇ ਚੋਰੀ ਦਿਨ 'ਚ ਹੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਦੂਸਰੀ ਮੈਂ ਗੱਲ ਕਰਦਾ ਬਠਿੰਡੇ ਰਿਫਾਈਨਰੀ ਤੋਂ ਜਿਹੜੇ ਐਚ ਪੀ ਦੇ ਸਿਲੰਡਰ ਨੇ ਜਾਂ ਐਚ ਪੀ ਦੇ ਵੱਡੇ ਆਹ ਕੈਪਸੂਲ ਨੇ, ਉਹਨਾਂ ਦੀ ਚੋਰੀ ਰਸਤੇ ਦੇ ਵਿੱਚ ਹੁੰਦੇ ਹੁੰਦੇ ਸਭ ਤੋਂ ਵੱਡੀ ਚੋਰੀ ਆਦਮਪੁਰ ਦੇ ਕੋਲੇ, ਆਦਮਪੁਰ ਦੇ ਨੇੜੇ ਨਸਰਾਲਾ, ਨਸਰਾਲੇ ਦੇ ਕੋਲੇ ਮੰਦਿਰ ਹੈ, ਉੱਥੇ ਵੱਡੀ ਚੋਰੀ ਹੁੰਦੀ ਆ। ਪਲਾਟ ਲੈ ਕੇ ਦੇਖੋ, ਇੱਕ ਵੱਡੇ ਚੋਰ ਨੇ ਪਲਾਟ ਲੈ ਲਿਆ ਮੁੱਲ, ਕਿਉਂਕਿ ਕਮਾਈ ਬਹੁਤ ਜ਼ਿਆਦਾ ਹੈ, ਉੱਥੇ ਦੀ ਚੋਰੀ ਹੁੰਦੀ ਹੈ। ਗੈਸ ਚੋਰੀ ਕਰਨ ਦੇ ਨਾਲ ਨਾਲ ਪੂਰਾ ਜਲੰਧਰ ਸ਼ਹਿਰ ਹੈ ਜਿਹੜਾ ਇੱਕ ਬੰਬ ਦੇ ਉੱਤੇ ਬੈਠਾ, ਕਿਸੇ ਵੀ ਸਮੇਂ ਵੱਡਾ ਧਮਾਕਾ ਹੋ ਸਕਦਾ, ਕਿਉਂਕਿ ਰੋਜ਼ਾਨਾ ਚੌਵੀ ਘੰਟੇ ਗੈਸ ਦੀ ਚੋਰੀ ਹੁੰਦੀ ਹੈ। ਜਿਹੜੀ ਇਸ ਪਲਾਂਟ ਦੇ ਬਿਲਕੁਲ ਸਾਹਮਣੇ ਪਾਰਕਿੰਗ ਬਣੀ ਹੋਈ ਆ, ਪਾਰਕਿੰਗ ਦੇ ਵਿੱਚ ਸੈਂਕੜੇ ਟਰੱਕ ਜਿਹੜੇ ਇੱਥੋਂ ਨਿਕਲਦੇ ਨੇ, ਉਹਨਾਂ ਦੇ ਵਿੱਚੋਂ ਜਿਹੜੇ ਟੈਂਕਰਾਂ ਦੇ ਵਿੱਚੋਂ ਸਿਲੰਡਰ ਚੋਰੀ ਕੀਤੇ ਜਾਂਦੇ ਆ, ਗੈਸ ਕੱਢੀ ਜਾਂਦੀ ਹੈ। ਅੱਜ ਪੂਰੀ ਇਹਨਾਂ ਦੇ ਅਧਿਕਾਰੀਆਂ ਦੇ ਧਿਆਨ 'ਚ ਲਿਆਵਾਂਗੇ ਤੇ ਪੂਰਾ ਮਸਲਾ ਕੀ ਹੈ ਤੁਹਾਨੂੰ ਸਾਰਾ ਕੁਝ ਅਸੀਂ ਦਿਖਾਵਾਂਗੇ।
ਇੱਥੋਂ ਵੀ ਗੈਸ ਭਰਦੀ ਅੰਕਲ?
ਉਹ
ਉਧਰੋਂ ਭਰਦੀ ਹੈ, ਇੱਥੋਂ ਫਿਰ
ਇਹਦੇ ਗੱਡੀਆਂ ਪਾਰਕ ਆ, ਇਹ ਪਾਰਕਿੰਗ ਤੇ ਅੰਦਰ
ਪਾਰਕਿੰਗ ਹੈ ਇਹ। ਅੱਛਾ, ਪਾਰਕਿੰਗ ਤੋਂ ਬਾਅਦ ਫਿਰ ਭਰ ਕੇ ਬਾਹਰ, ਫਿਰ ਇੱਥੋਂ ਬਾਅਦ ਫਿਰ ਉਹ ਅਵਤਾਰ ਤੇ ਜਾ ਕੇ ਗੈਸ ਕੱਢੀ ਜਾਂਦੇ ਆ, ਨਿਕਲ ਕੇ ਇੱਥੋਂ ਬਾਹਰ ਨਿਕਲਣ ਸਾਰ ਫਿਰ ਪਾਰਕਿੰਗ 'ਚ ਵਾੜ ਲੈਂਦੇ ਆ ਡਰਾਈਵਰ ਚੋਰੀ ਕਰਨ ਵਾਸਤੇ।
ਕਿੱਦਾਂ ਆਹੋ ਚੋਰੀ ਕਰਨ ਵਾਸਤੇ।
ਫਿਰ ਇਹਨੂੰ ਅਸੀਂ ਤਾਂ ਉਹਨੂੰ ਮਿਲ ਕੇ ਆਏ ਆ, ਅਫਸਰ ਨੂੰ ਦੱਸ ਕੇ ਆਏ ਆ, ਧਿਆਨ 'ਚ ਲਿਆਂਦਾ ਨਵੀਨ ਮੁਖੀਜਾ ਨੇ ਉਰੇ ਵੀ ਇਦਾਂ ਦਾ ਕਰਕੇ ਤੁਹਾਡੇ ਸਾਹਮਣੇ ਤਾਂ ਚੋਰੀ ਹੋਈ ਜਾਂਦੀ ਹੈ,
ਆਹੋ, ਸਾਰਿਆਂ ਨੂੰ ਪਤਾ ਇੱਥੇ
ਸਾਰਿਆਂ ਨੂੰ ਪਤਾ ਹੈ। ਫਿਰ
ਪਾਰਕਿੰਗ ਕਾਹਦੇ ਵਾਸਤੇ ਬਣੀ ਆ?
ਫਿਰ ਇਹ ਅੰਕਲ ਕਹਿੰਦਾ ਵੀ ਸਾਸੀ ਸੀ ਉਹ ਹਾਂ ਮਾਂ ਦੱਸ ਵੀ ਸੀਲ ਕਿਵੇਂ ਟੁੱਟਦੀ,
ਜਿਹੜੇ ਸਾਡੇ ਵਰਗੇ ਨਹੀਂ ਕਰਦੇ ਉਹ ਵੀ ਨਾਲ ਹੀ ਬਦਨਾਮ ਆ। ਉਹਨਾਂ ਬੰਦੇ ਰੱਖੇ ਪਾਰਕ ਵਾਲਿਆਂ ਨੇ।
ਬੰਦੇ ਰੱਖਿਆ। ਹਾਂ, ਇੱਕ ਸਭ ਤੋਂ ਵੱਡੀ ਗੱਲ ਹੈ, ਜਦੋਂ ਜਿੱਥੋਂ ਗੈਸ ਪਲਾਂਟ ਦੇ ਵਿੱਚੋਂ ਇਹ ਨਿਕਲਦੇ ਨੇ ਕੈਪਸੂਲ ਤੇ ਜਿੱਥੇ ਪਹੁੰਚਣੀ ਹੈ ਗੈਸ ਪਲਾਂਟ ਤੱਕ, ਉਹਦੇ ਵਿੱਚ ਜਿਹੜੇ ਅੱਡੇ ਬਣੇ ਹੋਏ ਨੇ, ਵੱਡੇ ਅੱਡੇ ਨੇ, ਹਲੇ ਅਸੀਂ ਉਹਨਾਂ ਤੇ ਚਾਨਣਾ ਪਾਵਾਂਗੇ। ਦੇਖੋ, ਆਪਾਂ ਸੋਚਦੇ ਸੀ ਸਿਲੰਡਰਾਂ ਦੇ ਵਿੱਚੋਂ ਥੋੜੀ ਥੋੜੀ ਗੈਸ ਨਿਕਲਦੀ ਹੈ ਤਾਂ ਘਰਾਂ ਦੇ ਵਿੱਚ ਜਾ ਕੇ ਉਹ ਲੋਕਾਂ ਨੂੰ ਕਿੱਡਾ ਘੱਟ ਹੈ, ਪਰ ਥੋੜੀ ਬਹੁਤ ਗੈਸ ਨਹੀਂ ਹੈ। ਕਿਵੇਂ ਗੈਸ ਨੂੰ ਪੂਰੀ ਕਰਦੇ ਨੇ, ਕਿਸ ਤਰ੍ਹਾਂ ਇਹ ਮਿਲੀ ਭੁਗਤ ਆ, ਸਾਰੀ ਗੱਲਬਾਤ ਤੇ ਅੱਜ ਅਸੀਂ ਚਾਨਣਾ ਪਾਉਣਾ ਹੈ। ਜਿਹੜਾ ਤੇਰਾ ਪਾਰਟਨਰ ਹੈ, ਇਹ ਉਧਰ ਡੀਜ਼ਲ ਵਾਲੇ ਚ ਤੈਨੂੰ ਕੁਝ ਨਹੀਂ ਦਿੰਦਾ?
ਹਾਂਜੀ, ਨਹੀਂ ਨਹੀਂ, ਕੁਛ ਨਹੀਂ ਜੀ।
ਨਹੀਂ, ਜਦੋਂ ਤੇਰੇ ਨਾਲ ਇੱਧਰ ਹਿੱਸੇ 'ਚ ਤੂੰ ਉੱਧਰ ਕਿਉਂ ਨਹੀਂ ਇਹਦੇ ਨਾਲ ਹਿੱਸੇ 'ਚ ਫਿਰ?
ਭਾਜੀ ਪਤਾ ਕੀ ਗੱਲ, ਅਸੀਂ ਇਹਨੂੰ ਕਿਹਾ ਸੀ ਵੀ ਸਾਨੂੰ ਨਾਲ ਰਲਾ ਲਾ, ਉਹਨੂੰ ਤਾਂ ਲੋੜ ਹੀ ਨਹੀਂ ਸੀ।
ਹੂੰ
ਅਗਲਾ ਕਹਿੰਦਾ ਮੈਂ ਤਾਂ ਕਰਦਾ ਹੀ ਆ।
ਖਰਚੇ ਸਾਰੇ ਤੁਹਾਡੇ ਤੇ ਪਾਤੇ।
ਖਰਚੇ ਸਾਡੇ ਤੇ ਪਾਤੇ ਜੀ, ਸਿਰਫ ਜਗ੍ਹਾ ਹੀ ਆ ਇਹਦੀ, ਜਗ੍ਹਾ ਇਹਦੀ ਕਾਹਦੀ ਕਿਰਾਏ ਦੀ ਆ ਜੀ।
ਆਹੋ, ਕਿਰਾਏ ਤੇ ਵੱਡਾ ਬਸ।
ਹਾਂਜੀ,
ਕਿੰਨੇ ਉਹਦਾ ਕਿਰਾਇਆ ਕਿੰਨਾ ਭਾਜੀ ਫਿਰ?
ਕਿਰਾਇਆ ਮੇਰਾ ਖਿਆਲ ਸੱਠ ਕੁ ਹਜ਼ਾਰ ਹੋਣਾ।
ਅੱਛਾ, ਫਿਰ ਤਾਂ ਠੀਕ।
ਠੀਕ ਹੀ ਆ ਫਿਰ ਤਾਂ।
ਉਹ ਪਰਚੀ ਨਹੀਂ ਕੱਟਦੇ, ਪਰਚੀ ਵੀ ਕੱਟਦੇ ਆ ਨਾ।
ਪਰਚੀ ਵੀ ਤਾਂ ਗੱਡੀ ਦੀ ਕੱਢਦੇ ਆ।
ਉਹ ਯਾਰ ਗੱਲ ਪਤਾ ਕੀ, ਹਾਂ
ਤਾਂ ਪਾਰਕਿੰਗ 'ਚ ਹੀ ਪੂਰੇ ਹੋ ਜਾਂਦੇ ਨੇ ਪੈਸੇ ਤਾਂ ਵਾਧੇ ਦਾ।
ਆਹ ਪਰਚੀ ਪਰਚੀ ਚੋਂ ਪੂਰੇ ਹੋ ਜਾਂਦੇ ਹੋਣੇ ਜੀ।
ਹਾਂ ਹਾਂ
ਸੌ ਰੁਪਈਆ ਇੱਕ ਰਾਤ ਦਿਨ ਦਾ।
ਜਿੱਥੇ ਤੁਸੀਂ ਕੰਮ ਕਰ ਰਹੇ ਹੋ ਉੱਥੇ ਪਰਚੀ ਨਹੀਂ?
ਹਾਂ, ਨਹੀਂ, ਉੱਥੇ ਵੀ ਪਰਚੀ ਆ ਭਾਜੀ।
ਉਹ 'ਚ ਤੁਹਾਨੂੰ ਦਿੰਦਾ ਕੁਛ?
ਨਾ, ਸਾਡਾ ਸਿਰਫ ਗੈਸ ਦਾ ਉਹਦੇ ਨਾਲ ਆ, ਉੱਥੇ ਗੱਡੀ ਲਾਉਣੀ ਬਸ।
ਉਹ 'ਚੋਂ ਵੀ ਨਹੀਂ ਦਿੰਦਾ।
ਬਸ।
ਉਹ ਅੱਧ ਲੈ ਕੇ ਰਾਹ ਪੈਂਦਾ, ਕਿਸੇ ਨੂੰ ਕੁਛ ਨਹੀਂ, ਨਾ police ਨੂੰ ਨਾ ਕਿਸੇ ਨੂੰ ਹੋਰ ਪਾਸੇ ਕਿਤੇ ਨਹੀਂ।
ਹੂੰ police ਨੂੰ ਵੀ ਇਹ ਆਪ ਕੁਛ ਨਹੀਂ ਦਿੰਦਾ?
ਹਾਂਜੀ,
ਤੁਸੀਂ ਤੁਸੀਂ ਉਹ ਦਿੰਦੇ ਹੋ ਵੀ।
ਸੋ ਸਾਰਾ ਸਾਡਾ ਹੀ ਆ ਸਿਰ ਤਾਂ।
ਨਹੀਂ
police ਨੂੰ ਵੀ ਇਹ ਆਪ ਕੁਛ ਨਹੀਂ ਦਿੰਦਾ?
ਹਾਂਜੀ,
ਤੁਸੀਂ ਤੁਸੀਂ ਉਹ ਦਿੰਦੇ ਹੋ ਵੀ।
ਸੋ ਸਾਰਾ ਸਾਡਾ ਹੀ ਆ ਸਿਰ ਤਾਂ।
ਨਹੀਂ।
ਚੋਰੀ ਅਸੀਂ ਕਰਨੀ, ਪੈਸੇ ਅਸੀਂ ਲੈਣੇ, ਕੋਈ ਗੱਲ ਬਾਤ ਡਰਾਈਵਰ ਦਾ ਕੱਖ ਨਹੀਂ ਜਾਂਦਾ।
ਡਰਾਈਵਰ ਦਾ ਕੀ ਜਾਣਾ।
ਉਹਨੇ ਇਸ ਕਰਕੇ ਰੇਟ ਬਹੁਤ ਵਿਗਾੜਿਆ ਵਾ। ਚਲੋ ਹੁਣ ਅਸੀਂ ਕਿਆ ਕਰਨਾ, ਮੈਂ ਕਿਹਾ ਚੱਲ ਕਹਿੰਦੇ ਹੁਣ ਜਦ ਮੂੰਹ ਖੂਨ ਲੱਗਿਆ ਹੁੰਦਾ ਮਾੜਾ ਮੋਟਾ ਤੇ ਘੱਟ ਵਾ ਜਾਂ ਵੱਧ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲਬਾਤ ਕਰਦੇ ਹਾਂ, ਬਹੁਤ ਹੀ ਅਹਿਮ ਵਿਸ਼ਾ ਜਿਹਦੇ ਤੇ ਅਸੀਂ ਗੱਲਬਾਤ ਕਰਨ ਲੱਗੇ ਹਾਂ।
ਚੋਰੀ ਆਪਾਂ ਸੁਣਦੇ ਆਂ ਵੀ ਚੋਰੀ ਹੁੰਦੀ ਹੈ, ਕਈ ਜਗ੍ਹਾ ਤੇ ਮਿਲੀ ਭੁਗਤ ਨਾਲ ਵੀ ਚੋਰੀਆਂ ਹੁੰਦੀਆਂ ਨੇ। ਅੱਜ ਜਿਹੜੀ ਮੈਂ ਚੋਰੀ ਦੀ ਗੱਲ ਕਰਨ ਲੱਗਿਆ, ਉਹ ਪੂਰੀ ਮਿਲੀ ਭੁਗਤ ਵਾਲੀ ਹੁੰਦੀ ਹੈ ਔਰ ਉਹਦੇ ਵਿੱਚ ਜਾਨ ਨੂੰ ਖਤਰਾ ਸਿਰਫ ਉਹ ਚੋਰ ਦੀ ਨੂੰ ਨਹੀਂ, ਸਾਰੇ ਜਿਹੜੇ ਆਲੇ ਦੁਆਲੇ ਉੱਥੇ ਹੈਗੇ ਆ, ਦੂਰ ਦੂਰ ਤੱਕ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ, ਕਿਉਂਕਿ ਇਹ ਚੋਰੀ ਹੈ ਗੈਸ ਦੀ, ਐਲਪੀਜੀ ਗੈਸ ਦੀ। ਇੰਡੀਅਨ ਆਇਲ ਕਾਰਪੋਰੇਸ਼ਨ ਜਲੰਧਰ ਦੀ ਗੱਲਬਾਤ ਆਪਾਂ ਕਰਦੇ ਹਾਂ। ਉੱਥੋਂ ਜਿਹੜੇ ਇਹ ਕੈਪਸੂਲ ਨੇ ਜਦੋਂ ਨਿਕਲਦੇ ਨੇ, ਅਲੱਗ-ਅਲੱਗ ਸ਼ਹਿਰਾਂ ਦੀ ਸਪਲਾਈ ਲਈ ਜਾਂਦੇ ਨੇ, ਪਲਾਂਟਾਂ ਲਈ ਜਾਂਦੇ ਨੇ, ਤਾਂ ਉਹਦੇ ਅੱਗੇ ਸਭ ਤੋਂ ਪਹਿਲਾਂ ਪਲਾਂਟ ਦੇ ਅੱਗੇ, ਇੰਡੀਅਨ ਆਇਲ ਕਾਰਪੋਰੇਸ਼ਨ ਦੇ ਅੱਗੇ ਪਾਰਕਿੰਗ ਬਣੀ ਹੋਈ ਇੱਕ। ਉਹ ਪਾਰਕਿੰਗ ਦੇ ਵਿੱਚ ਇਧਰੋਂ ਨਿਕਲਦੀਆਂ ਨੇ ਗੱਡੀਆਂ, ਐ ਘੁੰਮ ਕੇ ਉੱਥੇ ਵੜ ਜਾਂਦੀਆਂ ਨੇ। ਕਿਉਂਕਿ ਹੁਣ ਤੁਸੀਂ ਆਪ ਹੀ ਸੋਚੋ ਦੋਸਤੋ, ਜਿਹੜੀਆਂ ਗੱਡੀਆਂ ਉੱਥੇ ਖੜਦੀਆਂ ਨੇ ਦੋ ਘੰਟੇ, ਚਾਰ ਘੰਟੇ, ਉਸ ਤੋਂ ਬਾਅਦ ਰੀਫਲ ਹੁੰਦੀ ਹੈ ਗੈਸ ਉਹਨਾਂ ਦੇ ਵਿੱਚ। ਉੱਥੇ ਬੜਾ ਵਧੀਆ ਉਹਨਾਂ ਨੂੰ ਰਹਿਣ ਲਈ ਬਣਿਆ ਹੋਇਆ, ਬੈਠਣ ਲਈ ਬਣਿਆ ਹੋਇਆ, ਕੰਟੀਨਾਂ ਬਣੀਆਂ ਹੋਈਆਂ ਨੇ ਤੇ ਇਹਨਾਂ ਨੂੰ ਹਦਾਇਤਾਂ ਵੀ ਕੀਤੀਆਂ ਹੋਈਆਂ ਨੇ ਵੀ ਤੁਸੀਂ ਰਾਹ 'ਚ ਕਿਤੇ ਰੁਕਣਾ ਨਹੀਂ। ਇਹਨਾਂ ਦਾ ਟਾਈਮ ਬਾਉਂਡ ਵੀ ਕੀਤਾ ਹੋਇਆ। ਕਿਉਂਕਿ ਸਾਰੀ ਗੱਲ ਮੈਂ ਤਾਂ ਦੱਸ ਰਿਹਾ ਕਿਉਂਕਿ ਪਿਛਲੇ ਦਿਨੀ ਅਸੀਂ ਉੱਥੇ ਪਲਾਂਟ ਜਿਹੜਾ ਹੈਗਾ ਇੰਡੀਅਨ ਆਇਲ ਕਾਰਪੋਰੇਸ਼ਨ ਦੇ ਵਿੱਚ ਗਏ ਆ, ਗੱਲਬਾਤ ਕੀਤੀ ਹੈ, ਮਖੀਜਾ ਜੀ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਉੱਥੇ ਸਾਰੀ ਗੱਲਬਾਤ ਦੱਸੀ ਵੀ ਇੱਥੇ ਪਾਰਕਿੰਗ ਅੰਦਰ ਬਣੀ ਹੋਈ ਹੈ, ਅੰਦਰ ਖਾਣ ਪੀਣ ਦਾ ਸਾਰਾ ਅਰੇਂਜਮੈਂਟ ਹੈ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਫਿਰ ਇਹ ਬਾਹਰ ਜਾ ਕੇ ਪਾਰਕਿੰਗ 'ਚ ਗੱਡੀਆਂ ਲਾ ਲੈਂਦੇ ਨੇ, ਉੱਥੇ ਗੈਸ ਦੀ ਚੋਰੀ ਹੁੰਦੀ ਹੈ। ਮਖੀਜਾ ਸਾਹਿਬ ਨੇ ਸਾਨੂੰ ਬੜੇ ਉਹ ਲੌਕ ਦਿਖਾਏ ਜਿਹੜੇ ਵੀ ਇਹ ਲੌਕ ਹੈ ਜੀ, ਹੋ ਨਹੀਂ ਸਕਦਾ, ਆਹ ਨਹੀਂ ਹੋ ਸਕਦਾ। ਉਹਨਾਂ ਦੇ ਸਾਹਮਣੇ ਇੱਕ ਬੰਦੇ ਨੂੰ ਮੈਂ ਫੋਨ ਲਾਇਆ ਵੀ ਦੱਸੋ ਭਾਈ, ਜਦੋਂ ਇਹ ਚੋਰੀ ਹੁੰਦੀ ਆ ਤਾਂ ਇਹ ਲੌਕ ਕਿਵੇਂ ਖੁੱਲ ਜਾਂਦਾ? ਉਹਨੇ ਦੱਸਿਆ ਵੀ ਇਹ ਕਿੱਡੀ ਗੱਲ ਹੈ, ਇਹ ਬੰਦੇ ਰੱਖੇ ਹੋਏ ਨੇ ਲੌਕ ਖੋਲਣ ਨੂੰ। ਮਖੀਜਾ ਸਾਹਿਬ ਤੇ ਹੋਰ ਵੀ ਜਿੰਨੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ, ਚਾਹੇ ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਥਾਣੇ ਦੇ ਸੰਬੰਧਿਤ ਐਸਐਚਓ ਨੇ, ਜਿਨ੍ਹਾਂ ਦਾ ਇਹ ਨਾਮ ਬਦਨਾਮ ਕਰਦੇ ਨੇ ਇਹ ਚੋਰ, ਵੀ ਹਰ ਮਹੀਨੇ ਅਸੀਂ ਇਹਨਾਂ ਨੂੰ ਪੈਸੇ ਦਿੰਨੇ ਆ, ਤਾਂ ਹੀ ਅੱਖਾਂ ਬੰਦ ਕਰਕੇ ਕਹਿੰਦੇ ਬੈਠੇ ਨੇ। ਡੀਐਸਪੀ ਨੂੰ ਪੈਸੇ ਦਿੰਨੇ ਆ ਅਸੀਂ, ਸੰਬੰਧਿਤ ਜਿਹੜਾ ਸੀਆਈਏ ਸਟਾਫ ਪੈਂਦਾ ਉਹਨੂੰ ਪੈਸੇ ਦਿੰਨੇ ਆ, ਤੇ ਥਾਣੇ ਨੂੰ ਤਾਂ ਦੇਣੇ ਹੀ ਦੇਣੇ ਨੇ। ਉੱਥੋਂ ਗੱਡੀਆਂ ਨਿਕਲਦੀਆਂ ਨੇ, ਸਾਹਮਣੇ ਪਾਰਕਿੰਗ ਚਲੀਆਂ ਜਾਂਦੀਆਂ ਨੇ, ਫਿਰ ਉੱਥੇ ਉਹੀ ਖੇਲ ਸ਼ੁਰੂ ਹੁੰਦਾ। ਤੁਸੀਂ ਉੱਥੇ ਜੇ ਦੇਖੋ, ਜਿਹੜੇ ਅਸੀਂ ਵੀਡੀਓ 'ਚ ਦਿਖਾ ਰਹੇ ਹਾਂ, ਦੋ ਦੋ ਤਿੰਨ ਤਿੰਨ ਸੌ ਸਿਲੰਡਰ ਪਏ ਨੇ, ਉਹ ਸਿਲੰਡਰ ਭਰੇ ਜਾਂਦੇ ਨੇ। ਫਿਰ ਉੱਥੇ ਇੱਕ ਜੀਪ ਦੇ ਸੱਠ ਸੱਤਰ ਸਿਲੰਡਰਾਂ ਵਾਲੀ ਗੱਡੀ ਆਉਂਦੀ ਆ, ਉਹ ਅੱਗੇ ਗੈਸ ਏਜੰਸੀ 'ਚ ਦਿੰਦੀ ਆ। ਦੇਖੋ, ਗੈਸ ਏਜੰਸੀ ਜਿੱਥੋਂ ਅਸੀਂ ਕਹਿੰਦੇ ਆ ਵੀ ਸਟੈਂਪਡ ਹੋ ਕੇ ਸਾਨੂੰ ਸਿਲੰਡਰ ਮਿਲਦੇ ਨੇ, ਉਹ ਗੈਸ ਏਜੰਸੀਆਂ ਚੋਰਾਂ ਤੋਂ ਗੈਸ ਖਰੀਦਦੀਆਂ ਨੇ। ਕਮਾਲ ਦੀ ਗੱਲ ਹੈ, ਚੋਰਾਂ ਤੋਂ ਗੈਸ ਖਰੀਦਦੀਆਂ ਨੇ ਗੈਸ ਏਜੰਸੀਆਂ ਜਿਹੜੀਆਂ ਅਸੀਂ ਘਰ 'ਚ ਗੈਸ ਵਰਤਦੇ ਹਾਂ। ਸਭ ਤੋਂ ਵੱਡੀ ਗੱਲ ਜੋ ਮੈਂ ਕਰਨ ਲੱਗਿਆ, ਉੱਥੇ ਕਿਸੇ ਵੀ ਸਮੇਂ ਅਣਹੋਣੀ ਵਾਪਰ ਸਕਦੀ ਹੈ, ਵੱਡਾ ਕੋਈ ਹਾਦਸਾ ਹੋ ਸਕਦਾ, ਕਿਉਂਕਿ ਇੱਕ ਸਿਲੰਡਰ ਜੇ ਕਿਤੇ ਮਾੜੀ ਜਿਹੀ ਲੀਕਿੰਗ ਕਰਕੇ ਉੱਥੇ ਕੋਈ ਉੱਥੇ ਟਰੱਕ ਡਰਾਈਵਰ ਖੜਦੇ ਨੇ, ਕੋਈ ਬੀੜੀ ਸਿਗਰਟ ਵਾਲਾ ਜਾਂ ਆਂਢ ਗੁਆਂਢ ਦੇ ਕਿਤੇ ਨੇੜੇ ਤੇੜੇ ਤੋਂ ਕਿਸੇ ਤਰ੍ਹਾਂ ਕੋਈ ਮਾੜੀ ਜਿਹੀ ਅੱਗ ਵੀ ਉੱਥੇ ਲੱਗ ਗਈ ਤਾਂ ਪੂਰਾ ਜਲੰਧਰ ਸ਼ਹਿਰ ਹੈ ਜਿਹੜਾ ਤਬਾਹ ਹੋ ਜਾਊਗਾ।
ਉਸ ਤੋਂ ਬਾਅਦ ਤੁਹਾਨੂੰ ਹੋਰ ਸਭ ਤੋਂ ਵੱਡੀ ਗੱਲ, ਜਿਹੜੇ ਇਹ ਡਰਾਈਵਰ ਨੇ, ਇਹ ਡਰਾਈਵਰ ਹੀ ਇਹ ਹੌਲੀ ਹੌਲੀ ਆਪਣਾ ਕੰਮ ਸ਼ੁਰੂ ਕਰ ਲੈਂਦੇ ਆ। ਇੱਕ ਇਦਾਂ ਦਾ ਹੀ ਡਰਾਈਵਰ ਸੀ ਜਿਹੜਾ ਪਹਿਲਾਂ ਖੁਦ ਗੱਡੀ ਲਿਜਾ ਕੇ ਦੋ ਦੋ ਪੰਜ ਪੰਜ ਸੱਤ ਸੱਤ ਸਿਲੰਡਰ ਕੱਢ ਕੇ ਵੇਚਦਾ ਸੀ, ਅੱਜ ਉਹ ਕਿੰਗ ਮੇਕਰ ਬਣ ਗਿਆ। ਆਹ ਪਾਰਕਿੰਗ ਦੇ ਵਿੱਚ ਵੀ ਕਹਿੰਦੇ ਉਹਦਾ ਹਿੱਸਾ ਹੈ। ਉਸ ਤੋਂ ਬਾਅਦ ਜਿਹੜੀਆਂ ਬਠਿੰਡੇ ਤੋਂ ਰਿਫਾਈਨਰੀ ਚੋਂ ਗੱਡੀਆਂ ਆਉਂਦੀਆਂ ਐਚ ਪੀ ਵਾਲੀਆਂ, ਉਹ ਉਹਨਾਂ ਦੇ ਪੂਰੇ ਸਿਲੰਡਰ ਕੱਢਣ ਵਾਸਤੇ ਆਦਮਪੁਰ ਦੇ ਕੋਲੇ ਜਿੱਥੇ ਨਸਰਾਲਾ ਪਿੰਡ ਹੈ, ਉੱਥੇ ਮੰਦਿਰ ਦੇ ਲਾਗੇ ਉਹਨੇ ਇੱਕ ਪਲਾਟ ਖਰੀਦ ਲਿਆ ਆਪਣਾ, ਚਾਰ ਦੀਵਾਰੀ ਕਰਤੀ ਉੱਥੇ। ਉੱਥੇ ਗੱਡੀਆਂ ਦਿਨ ਰਾਤ ਉੱਥੇ ਵੀ ਜਾਂਦੀਆਂ ਨੇ, ਉੱਥੇ ਵੀ ਗੈਸ ਚੋਰੀ ਹੁੰਦੀ ਹੈ। ਹੁਣ ਇਹਨੂੰ ਕੀ ਸਮਝੀਏ ਅਸੀਂ? ਜਿਹੜਾ ਪਿਛਲਾ ਐਪੀਸੋਡ ਅਸੀਂ ਚਲਾਇਆ ਸੀ ਉਹਦੇ ਵਿੱਚ ਇੱਕ ਬੱਦੀ ਵਾਲਾ ਜਿਹੜਾ ਹੈਗਾ ਚੋਰ ਹੈ, ਗੈਸ ਚੋਰ, ਉਹ ਮੰਨਦਾ ਵੀ ਅਸੀਂ ਅਧਿਕਾਰੀਆਂ ਨੂੰ ਪੈਸੇ ਦਿੰਦੇ ਆ, ਸਾਰਾ ਕੁਝ ਕਰਦੇ ਆ। ਹੁਣ ਇੱਥੇ ਕਈ ਵਾਰ ਰਾਮਾ ਮੰਡੀ ਥਾਣਾ ਪੈਂਦਾ ਜਿਹੜਾ ਜਲੰਧਰ ਦਾ, ਜਿਹੜਾ ਇਹ ਇੰਡੀਅਨ ਆਇਲ ਕਾਰਪੋਰੇਸ਼ਨ ਜਿਹਦੇ ਅੰਦਰ ਅੰਡਰ ਆਉਂਦੀ ਹੈ ਜਾਂ ਸਾਹਮਣੇ ਪਾਰਕਿੰਗ, ਉਹਦੇ ਧਿਆਨ 'ਚ ਮੈਂ ਦੋ ਚਾਰ ਮਹੀਨੇ ਪਹਿਲਾਂ ਲਿਆਂਦਾ ਐਸ ਐਚ ਓ ਦੇ, ਪਰ ਥੋੜੇ ਸਮੇਂ ਬਾਅਦ ਉਹ ਐਸ ਐਚ ਓ ਕਿਸੇ ਰਿਸ਼ਵਤ ਦੇ ਕਾਂਡ 'ਚ ਫਸ ਗਿਆ। ਹੁਣ ਇੱਥੋਂ ਕੀ ਸਮਝੀਏ? ਜਿਹੜੇ ਐਸਐਚਓ ਨੂੰ ਅਸੀਂ ਦੱਸ ਰਹੇ ਹਾਂ ਉਹ ਰਿਸ਼ਵਤ ਕਾਂਡ ਚੱਕਿਆ ਗਿਆ, ਅਗਲੇ ਅਧਿਕਾਰੀਆਂ ਨੂੰ ਡੀਐਸਪੀਆਂ ਦਾ ਸ਼ਰੇਆਮ ਨਾਂ ਲੈਂਦੇ ਨੇ ਵੀ ਅਸੀਂ ਪੈਸੇ ਦਿੰਨੇ ਆ, ਫਿਰ ਇਹ ਰੋਕੂਗਾ ਕੌਣ? ਚੋਰੀ ਰੁਕੂਗੀ ਕਿਵੇਂ? ਇੰਡੀਅਨ ਆਇਲ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਦੱਸਤਾ। ਕਈ ਤਾਂ ਡਰਾਈਵਰ ਇੱਥੇ ਤੱਕ ਕਹਿੰਦੇ ਆ ਵੀ ਉਹਨਾਂ ਦੀ ਵੀ ਸੈਟਿੰਗ ਹੈ ਜੀ, ਤੁਸੀਂ ਰੋਕ ਨਹੀਂ ਸਕਦੇ। ਅਸੀਂ ਕਿਹਾ ਵੀ ਅਸੀਂ ਰੋਕ ਨਹੀਂ ਸਕਦੇ, ਨਾ ਅਸੀਂ ਰੋਕਣ ਵਾਲੇ ਹਾਂ। ਸਾਡਾ ਕੰਮ ਹੈ ਲੋਕਾਂ ਨੂੰ ਅਵੇਅਰ ਕਰਨਾ, ਸਰਕਾਰ ਦੇ ਅੱਖਾਂ ਤੱਕ ਕੰਨਾਂ ਤੱਕ ਇਹ ਗੱਲ ਪਹੁੰਚਾਉਣੀ। ਜੇ ਕੋਈ ਚੰਗਾ ਕੰਮ ਕਰਦਾ ਉਹ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਤੇ ਆਪਣੇ ਚੈਨਲ ਤੇ ਦਿਖਾਉਂਦੇ ਹਾਂ। ਜੇ ਅਜਿਹੇ ਚੋਰ ਲੋਕ ਨੇ ਵੀ ਗੈਸ ਦੀ ਚੋਰੀ ਨਹੀਂ ਕਿਸੇ ਵੀ ਤਰ੍ਹਾਂ ਦੀ, ਭਾਵੇਂ ਉਹ ਕਿਸੇ ਤਰ੍ਹਾਂ ਦੀ ਚੋਰੀ ਆ, ਭਾਵੇਂ ਡਿਪੂਆਂ ਦੇ ਵਿੱਚ ਚੋਰੀ ਹੁੰਦੀ ਹੋਵੇ ਕਣਕ ਦੀ, ਭਾਵੇਂ ਕੋਈ ਠੱਗੀ ਹੁੰਦੀ ਹੋਵੇ, ਭਾਵੇਂ ਫੇਕ ਏਜੰਟ ਹੋਣ, ਠੱਗ ਏਜੰਟ ਹੋਣ, ਭਾਵੇਂ ਪ੍ਰਾਪਰਟੀ ਨਾਲ ਜੁੜੇ ਹੋਏ ਠੱਗ ਹੋਣ, ਉਹ ਸਾਰਾ ਕੁਝ ਅਸੀਂ ਨਸ਼ਰ ਕਰਦੇ ਹਾਂ। ਹੁਣ ਅਸੀਂ ਇਸ ਨੂੰ, ਇਹ ਮੁੱਦੇ ਨੂੰ ਚੁੱਕਿਆ, ਇਹਨੂੰ ਕਿਸੇ ਨਾ ਕਿਸੇ ਪਾਸੇ ਸਿਰੇ ਲਾ ਕੇ ਜਾਵਾਂਗੇ। ਅੱਜ ਮੈਂ ਤੁਹਾਨੂੰ ਦੋ ਇਹ ਜਿਹੜੀਆਂ ਦੱਸੀਆਂ ਨੇ, ਇਹਦੇ ਤੇ ਅਫਸਰਾਂ ਦਾ ਧਿਆਨ ਡੀਸੀ ਸਾਹਿਬ ਤੱਕ ਪਹੁੰਚਾਵਾਂਗੇ ਗੱਲਬਾਤ। ਹਾਂ, ਇੱਕ ਹੋਰ ਗੱਲ ਦੱਸਣ ਲੱਗਿਆ, ਜਿਹੜੇ ਮਖੀਜਾ ਸਾਹਿਬ ਕਹਿੰਦੇ ਵੀ ਅਸੀਂ ਡੀਸੀ ਸਾਹਿਬ ਨੂੰ ਲਿਖਾਂਗੇ ਇੱਥੇ ਪੱਕੀ ਸਿਕਿਉਰਿਟੀ ਲਾਈ ਜਾਵੇ, ਜਾਂ ਇਹਨਾਂ ਨੇ ਆਪਣੇ ਕੁਝ ਬੰਦੇ ਵੀ ਉੱਥੇ ਲਾਏ ਨੇ, ਪਰ ਉਹ ਬੰਦੇ ਵੀ ਰਲੇ ਹੋਏ ਨੇ ਇਹਨਾਂ ਦੇ, ਉਹਨਾਂ ਦੇ ਬਾਅਦ ਦੇ ਵਿੱਚ ਵੀ ਉਹਨਾਂ ਦੇ ਖੜਨ ਦੇ ਬਾਵਜੂਦ ਵੀ ਉੱਥੇ ਗੈਸ ਚੋਰੀ ਹੋ ਰਹੀ ਹੈ, ਉਸੇ ਪਾਰਕਿੰਗ 'ਚ ਹੋ ਰਹੀ ਹੈ। ਜਦੋਂ ਅਸੀਂ ਗੱਲਬਾਤ ਕਰਨੀ ਚਾਹੀ, ਉਹ ਕਹਿੰਦੇ, ਅਸੀਂ ਕਿਹਾ ਵੀ ਡੀਸੀ ਸਾਹਿਬ ਨੂੰ ਲੈਟਰ ਲਿਖਤਾ ਇਹਨਾਂ ਨੇ, ਉਹ ਵਿੱਚੋਂ ਲੋਕ ਕਹਿੰਦੇ ਨੇ ਵੀ ਡੀਸੀ ਸਾਹਿਬ ਕੀ ਕਰ ਲੈਣਗੇ, ਤਾਂ ਅਸੀਂ ਸਭ ਕੁਝ ਆਪ ਹੀ ਕਰਦੇ ਹਾਂ, ਸਾਰਾ ਕੁਝ ਮਿਲੀ ਭੁਗਤ ਨਾਲ। ਮਿੱਤਰੋ, ਖਾਲੀ ਗੱਲ ਆਪਣੀਆਂ ਜੇਬਾਂ ਤੇ ਡਾਕੇ ਦੀ ਨਹੀਂ ਹੈਗੀ। ਪਹਿਲੀ ਗੱਲ ਤਾਂ ਤੁਸੀਂ ਆਪ ਸੋਚੋ, ਜਿਹੜਾ ਕੈਂਟਰ ਉੱਥੋਂ ਨਿਕਲ ਗਿਆ ਜਿਹਦੇ ਵਿੱਚੋਂ ਦਸ ਸਿਲੰਡਰ ਨਿਕਲੇ, ਉਹ ਗੈਸ ਪੂਰੀ ਕਿੱਦਾਂ ਹੁੰਦੀ ਹੈ? ਇੱਕ ਸਭ ਤੋਂ ਵੱਡੀ ਗੱਲ, ਕਈ ਵਾਰ ਤਾਂ ਕਹਿੰਦੇ ਸੱਠ ਪਰਸੈਂਟ ਗੱਡੀ ਉਡਾਉਂਦੇ ਨੇ ਇਹ।
ਮਤਲਬ ਗੋਇੰਦਵਾਲ ਸਾਹਿਬ ਗੱਡੀ ਚਲੀ ਗਈ, ਚਾਲੀ ਪਰਸੈਂਟ ਜਾਂ ਪੰਜਾਹ ਪਰਸੈਂਟ ਗੈਸ ਕੱਢੀ, ਪੰਜਾਹ ਪਰਸੈਂਟ ਵਾਪਸ ਆ ਜਾਂਦੀ ਹੈ, ਉਹ ਵੀ ਆ ਕੇ ਫਿਰ ਇੱਥੇ ਨਸਰਾਲੇ ਖਾਲੀ ਕੀਤੀ ਜਾਂਦੀ ਹੈ। ਕਈ ਵਾਰ ਚੰਗੇ ਅਫਸਰ ਵੀ ਨੇ, ਉਹਨਾਂ ਨੇ ਗੱਡੀਆਂ ਫੜੀਆਂ ਵੀ ਨੇ, ਘੇਰੀਆਂ ਵੀ ਨੇ, ਤੇ ਪਰ ਫੇਰ ਪਤਨਾਲਾ ਉੱਥੇ ਦਾ ਉੱਥੇ ਹੈ, ਕਿਉਂਕਿ ਬੇਈਮਾਨ ਲੋਕ ਜ਼ਿਆਦਾ ਹੋ ਗਏ। ਦੋਸਤੋ, ਇੱਕ ਜਿਹੜੀ ਟਰਾਂਸਪੋਰਟ ਦਾ ਇਹ ਟਰੱਕ ਚੱਲਦੇ ਨੇ, ਕੈਂਟਰ ਚੱਲਦੇ ਨੇ, ਉਹਨਾਂ ਦੇ ਡਰਾਈਵਰ ਨੇ ਮਿਲੀ ਭੁਗਤ ਕਰਕੇ ਸਾਰਾ ਕੁਝ ਚੱਲ ਰਿਹਾ। ਅਸੀਂ ਪ੍ਰਧਾਨ ਨੇ ਜਿਹੜੇ ਉੱਥੇ ਪ੍ਰਧਾਨ ਨਾਲ ਵੀ ਗੱਲਬਾਤ ਕੀਤੀ ਵੀ ਤੁਹਾਡੀਆਂ ਗੱਡੀਆਂ ਰਸਤੇ 'ਚ ਗੈਸ ਕੱਢਦੀਆਂ ਨੇ, ਸਾਰਾ ਕੁਝ ਉਹਨਾਂ ਦੇ ਧਿਆਨ 'ਚ ਲਿਆਂਦਾ, ਉੱਥੇ ਅਨਾਉਂਸਮੈਂਟ ਵੀ ਹੋ ਗਈ, ਸਾਰਾ ਕੁਝ ਹੋ ਗਿਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਪਾਰਕਿੰਗ 'ਚ ਗੈਸ ਹਲੇ ਵੀ ਨਿਕਲ ਰਹੀ ਹੈ। ਹੁਣ ਅਗਲੀ ਜੋ ਅਸੀਂ ਜੋ ਕਰ ਸਕਦੇ ਹਾਂ, ਅਸੀਂ ਇਹਨੂੰ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਵੀ ਸਿਰਫ ਚੋਰੀ ਦਾ ਮਸਲਾ ਨਹੀਂ ਸੀਐਮ ਸਾਹਿਬ, ਇਹ ਨਾਲ ਨਾਲ ਲੋਕਾਂ ਦੀ ਜਿਹੜੀ ਜਾਨ ਵੀ ਖਤਰੇ 'ਚ ਪਾਈ ਹੋਈ ਹੈ। ਕਿਸੇ ਵੀ ਸਮੇਂ, ਮੈਂ ਜਲੰਧਰ ਦੀ ਪਾਰਕਿੰਗ ਦੀ ਗੱਲ ਨਹੀਂ ਕਰਦਾ, ਜਿੱਥੇ ਵੀ ਪੰਜਾਬ 'ਚ ਚੋਰ ਬੈਠੇ ਨੇ, ਰਾਤ ਨੂੰ ਚਾਹੇ ਦਿਨ ਨੂੰ ਗੈਸ ਚੋਰੀ ਕਰਦੇ ਨੇ, ਜੇ ਕਦੇ ਉੱਥੇ ਹਾਦਸਾ ਹੋ ਗਿਆ ਤਾਂ ਉਹ ਜਾਨਾਂ ਦਾ ਮੁੱਲ ਕੋਈ ਵੀ ਨਹੀਂ ਦੇ ਸਕੂਗਾ। ਕਿਉਂਕਿ ਉੜਦੀ ਉੜਦੀਆਂ ਖਬਰਾਂ ਆਈਆਂ ਨੇ ਪਿਛਲੇ ਸਮੇਂ ਦੌਰਾਨ ਕਿਤੇ ਗੱਡੀ ਲੀਕ ਹੋ ਗਈ, ਉਹ ਪੰਜ ਸੱਤ ਲੱਖ ਰੁਪਈਆ ਦੇ ਕੇ ਉਹ ਜਿਹੜੇ ਛੁੱਟ ਗਏ। ਕਿਉਂਕਿ ਅਸੀਂ ਸਾਡੇ ਕੋਲ ਪੁਖਤਾ ਪ੍ਰੂਫ ਜਦੋਂ ਆ ਗਏ ਉਹ ਵੀ ਨਸ਼ਰ ਕਰਾਂਗੇ, ਪਰ ਉਹ ਗੱਲਾਂ ਨੂੰ ਦਬਾਇਆ ਜਾਂਦਾ ਹੈ। ਕਿਤੇ ਜਿਵੇਂ ਹੁਣ ਸ਼ਰਾਬ ਦੀ, ਨਕਲੀ ਸ਼ਰਾਬ ਦੀਆਂ ਫੈਕਟਰੀਆਂ ਇੰਨਾ ਇੰਨਾ ਚਿਰ ਚੱਲਦੀਆਂ ਰਹੀਆਂ, ਉਹ ਦੱਬ ਕੇ ਰੱਖਿਆ ਸਾਰਾ ਮਸਲਾ। ਜਦੋਂ ਨਸ਼ਰ ਹੋ ਗਿਆ ਤਾਂ ਸਾਰਾ ਕੁਝ ਜੱਗ ਜ਼ਾਹਰ ਹੋ ਗਿਆ ਵੀ ਪਿੱਛੇ ਬੜੇ ਬੜੇ ਲੀਡਰਾਂ ਦਾ ਹੱਥ ਹੁੰਦਾ। ਇਸੇ ਤਰ੍ਹਾਂ ਜਿਹੜੇ ਕਾਰੋਬਾਰ ਨੇ ਵੱਡੀਆਂ ਪਾਰਕਿੰਗ ਦੇ ਵਿੱਚ ਸਭ ਕੁਝ ਹੁੰਦਾ, ਇਹਦੇ ਪਿੱਛੇ ਵੀ ਬੜੇ ਬੜੇ ਅਧਿਕਾਰੀਆਂ ਦਾ ਹੱਥ ਹੈ ਤੇ ਵੱਡੇ ਵੱਡੇ ਕਈ ਵਾਰੀ ਅਫਸਰਾਂ ਦਾ ਆਸ਼ੀਰਵਾਦ ਵੀ ਹੈ। ਸਾਡਾ ਕੰਮ ਹੈ ਸੱਚਾਈ ਨੂੰ ਅੱਗੇ ਲੈ ਕੇ ਆਉਣਾ। ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਲੋਕਾਂ ਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ ਉਹ ਤੇ ਤਾਂ ਠੱਗੀ ਵੱਜਦੀ ਵੱਜਦੀ ਹੈ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਵੀ ਕਰ ਰਹੇ ਨੇ, ਤਾਂ ਕਿਸੇ ਵੀ ਸਮੇਂ ਹਾਦਸਾ ਵਾਪਰਨ ਤੋਂ ਪਹਿਲਾਂ ਪਹਿਲਾਂ ਕੋਈ ਵੱਡਾ ਏਦਾਂ ਦਾ ਹਾਦਸਾ ਨਾ ਵਾਪਰੇ, ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਤੱਕ ਅਸੀਂ ਇਹ ਗੱਲ ਜ਼ਰੂਰ ਪਹੁੰਚਾ ਕੇ ਛੱਡਾਂ। ਅੱਜ ਮੈਂ ਤੁਹਾਨੂੰ ਸਿਰਫ ਆਹ ਦੋ ਜਗ੍ਹਾ ਦੱਸੀਆਂ ਨੇ ਵੀ ਬਠਿੰਡੇ ਤੋਂ ਜਿਹੜਾ ਨਸਰਾਲੇ ਦੇ ਵਿੱਚ ਗੈਸ ਨਿਕਲਦੀ ਹੈ ਤੇ ਜਲੰਧਰ ਆ ਜਿਹੜੀ ਸਾਹਮਣੇ ਇੰਡੀਅਨ ਆਇਲ ਕਾਰਪੋਰੇਸ਼ਨ ਦੇ ਸਾਹਮਣੇ ਜਿਹੜੀ ਪਾਰਕਿੰਗ ਹੈ ਉੱਥੇ ਗੈਸ ਨਿਕਲਦੀ ਹੈ। ਜਿੱਥੇ ਜਿੱਥੇ ਉਹਨਾਂ ਦੇ ਠਿਕਾਣੇ ਨੇ, ਸਾਰੇ ਸਬੂਤਾਂ ਦੇ ਤਹਿਤ ਅਸੀਂ ਸਾਰਾ ਕੁਝ ਨਸ਼ਰ ਆਉਣ ਵਾਲੇ ਦਿਨਾਂ 'ਚ ਜ਼ਰੂਰ ਕਰ ਦਾਂਗੇ। ਤੁਸੀਂ ਵੀ ਸਾਵਧਾਨ ਰਹੋ, ਕਿਉਂਕਿ ਜੇ ਤੁਹਾਡੀ ਨਜ਼ਰ ਦੇ ਸਾਹਮਣੇ ਵੀ ਨੇੜੇ ਤੇੜੇ ਕੈਪਸੂਲਾਂ ਦੇ ਵਿੱਚੋਂ, ਕੈਂਟਰਾਂ ਦੇ ਵਿੱਚੋਂ ਗੈਸ ਨਿਕਲਦੀ ਹੈ ਤਾਂ ਸਾਡੇ ਨੰਬਰ ਤੇ ਸੰਪਰਕ ਕਰੋ, ਜਾਂ ਕਿਸੇ ਹੋਰ ਠੱਗ ਏਜੰਟ ਵੱਲੋਂ ਕੋਈ ਠੱਗਿਆ ਗਿਆ ਜਾਂ ਕਿਸੇ ਨਾਲ ਵੀ ਕੋਈ ਕਿਸੇ ਤਰ੍ਹਾਂ ਦੀ ਧੋਖਾਧੜੀ ਹੋਈ ਹੈ, ਉਹਨੂੰ ਅਸੀਂ ਨਸ਼ਰ ਕਰਾਂਗੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।